ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਜਲੰਧਰ ਬਾਈਪਾਸ ਚੌਕ। ਸਾਹਮਣੇ ਬੋਰਡ ਵੀ ਲੱਗਿਆ ਹੋਇਆ ਸ਼ਾਇਦ, ਹਲਕਾ ਉੱਤਰੀ ਪਹੁੰਚਣ ਤੇ ਤੁਹਾਡਾ ਸਵਾਗਤ ਹੈ। ਤੇ ਇੱਥੇ ਇੱਕ ਆ ਵਕਤ ਦਾ ਮਾਰਿਆ ਹੋਇਆ ਬੰਦਾ ਪਿਆ। ਇਹ ਬੰਦਾ ਕੋਈ 10-15 ਮਿੰਟਾਂ ਦਾ ਜਾਂ ਘੰਟਿਆਂ ਦਾ ਨਹੀਂ ਪਿਆ, 10-15 ਦਿਨਾਂ ਦਾ ਪਿਆ ਇੱਥੇ ਹੀ। ਸਾਡੀ ਟੀਮ ਦਾ ਮੈਂਬਰ ਆ ਰਿਤਕ। ਅਸੀਂ ਅੱਜ ਸਵੇਰੇ ਸਾਨੂੰ ਕਾਲ ਆਈ, ਕਿਸੇ ਨੇ ਵੀਡੀਓ ਬਣਾ ਕੇ ਭੇਜੀ ਵੀ ਇੱਥੇ ਇੱਕ ਬਜ਼ੁਰਗ ਪਿਆ ਵਾ। ਤਾਂ ਅਸੀਂ ਰਿਤਕ ਦੀ ਡਿਊਟੀ ਲਾਈ ਵੀ ਤੂੰ ਜਾ ਕੇ ਦੇਖ ਕੇ ਆ ਮੌਕਾ। ਤਾਂ ਇਹਨੇ ਵੀਰ ਨੇ ਆ ਕੇ ਦੱਸਿਆ ਵੀ ਬਾਈ ਹਾਲਤ ਬਹੁਤ ਮਾੜੀ ਆ, ਵੀ ਬਾਪੂ 15 ਦਿਨਾਂ ਤੋਂ ਕਰੀਬ ਇੱਥੇ ਪਿਆ ਇਦਾਂ ਹੀ। ਤੁਸੀਂ ਦੇਖਿਓ ਇਹ ਇਨਸਾਨ ਦੀ ਅੱਜ ਕੀ ਹਾਲਤ ਆ। ਲੁਧਿਆਣੇ ਸ਼ਹਿਰ ਦੇ ਵਿੱਚ ਹੈ ਜੀ, ਲੋਕ ਲੰਘੀ ਜਾਂਦੇ ਆ ਕੋਲ ਦੀ, ਲੱਖਾਂ ਹੀ ਲੋਕ। ਇੱਥੇ ਐਂਬੂਲੈਂਸ ਦੀਆਂ ਹੂਟਰ ਦੀਆਂ ਆਵਾਜ਼ਾਂ ਵੀ ਸੁਣਦੀਆਂ। ਇੱਥੋਂ 100 ਮੀਟਰ ਦੂਰ ਪੁਲਿਸ ਖੜੀ ਆ। ਇੱਥੇ ਐਮਐਲਏ, ਐਮਪੀ, ਡੀਸੀ ਸਾਹਿਬ, ਐਮਸੀ ਸਾਹਿਬ, ਕੌਂਸਲਰ ਸਾਹਿਬ ਲੰਘਦੇ ਨੇ। ਆ ਦੇਖੋ ਐਂਬੂਲੈਂਸ ਜਾ ਰਹੀ ਆ। 108 ਐਂਬੂਲੈਂਸ ਤੇ ਵੀ ਕਾਲਾਂ ਕੀਤੀਆਂ ਗਈਆਂ ਲੋਕਾਂ ਵੱਲੋਂ, ਪਰ ਉਹ ਆਏ, ਦੇਖ ਕੇ ਚਲੇ ਗਏ ਵੀ ਇਹ ਬੰਦਾ ਨਹੀਂ ਹੈਗਾ, ਵੀ ਅਸੀਂ ਇਨਸਾਨਾਂ ਦਾ ਇਲਾਜ ਕਰਦੇ ਆ, ਇਹ ਤਾਂ ਏਲੀਅਨ ਆ। ਉਹ ਕਹਿੰਦੇ ਇਹ ਤਾਂ ਕਿਸੇ ਹੋਰ ਗ੍ਰਹਿ ਦਾ ਬਸਿੰਦਾ, ਇਹ ਇਨਸਾਨ ਨਹੀਂ ਹੈਗਾ ਉਹ ਕਹਿੰਦੇ, ਕਿਉਂਕਿ ਉਹ ਬੈਠਣ ਨੂੰ ਲਿਆਈ ਚੱਕ ਕੇ, ਕਿਉਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਜਿਹੜੇ ਡਾਕਟਰ ਆ ਉਹ ਤਾਂ ਬੰਦਿਆਂ ਦਾ ਇਲਾਜ ਕਰਦੇ ਨੇ, ਇਹ ਬੰਦਾ ਹੈ ਹੀ ਨਹੀਂ, ਇਹ ਤਾਂ ਜਾਨਵਰ ਆ। ਜਾਨਵਰ ਵੀ ਹੈ ਨਹੀਂ, ਨਹੀਂ ਤਾਂ ਚਲੋ ਗੜਵਾਸੂ ਛੱਡੇ ਆਉਂਦੇ ਉੱਥੇ ਜਾਂ ਸਰਕਾਰ ਉੱਥੇ ਕਿਸੇ ਵੈਟਰਨਰੀ ਹਸਪੀਟਲ ਛੱਡੇ ਆਉਂਦੇ। ਇਹਦਾ ਤਾਂ ਬਲੱਡ ਦਾ ਰੰਗ ਹੀ ਹਰਾ ਵਾ, ਇਹ ਤਾਂ ਏਲੀਅਨ ਆ, ਇਹ ਤਾਂ ਕਿਸੇ ਹੋਰ ਗ੍ਰਹਿ ਦਾ ਆ। ਗਟਰ ਆ ਨਾ ਜਿਹੜਾ, ਗਟਰ ਦਾ ਢੱਕਣ, ਇਹ ਗਟਰ ਦਾ ਕੀੜਾ, ਇਹੀ ਕਹਿੰਦੇ ਨਾ ਆਪਾਂ ਇਹਨੂੰ, ਤਾਂ ਹੀ ਨਹੀਂ ਨਾ ਇਹਦੇ ਵੱਲ ਦੇਖ ਰਹੇ। ਇਹ ਕਿਤੋਂ ਹੋਰ ਗ੍ਰਹਿ ਤੋਂ ਆਇਆ ਹੋਇਆ ਨਾ। ਆ ਸਾਹਮਣੇ ਸ਼ਰਾਬ ਦਾ ਠੇਕਾ, ਇੱਥੇ ਲੱਖਾਂ ਲੋਕ ਹਰ ਰੋਜ਼ ਇੱਥੇ ਠੇਕੇ ਦੀ ਲੱਖ 2 ਲੱਖ ਰੁਪਈਆ ਸੇਲ ਹੋਣੀ ਆ। ਆ ਸਾਹਮਣੇ ਨਾਲ ਕਿੱਡਾ ਵੱਡਾ ਕਲੀਨਿਕ ਆ, ਇੱਥੇ ਹਜ਼ਾਰਾਂ ਲੋਕ ਨਿਕਲਦੇ ਆ। ਮਤਲਬ ਸ਼ਰਮ ਹੀ ਨਹੀਂ ਹੈਗੀ ਕੋਈ ਸਿਸਟਮ ਦੀ, ਸਿਸਟਮ ਨੂੰ ਜਾਂ ਸਿਸਟਮ ਨੂੰ ਚਲਾਉਣ ਵਾਲਿਆਂ ਦੀ। ਇੱਥੇ ਇਹ ਬੰਦਾ 15 ਦਿਨਾਂ ਤੋਂ ਪਿਆ ਯਾਰ, 15 ਘੰਟਿਆਂ ਤੋਂ ਜਾਂ 15 ਮਿੰਟਾਂ ਤੋਂ ਨਹੀਂ, 15 ਦਿਨਾਂ ਤੋਂ ਪਿਆ ਵਾ।
ਹੱਡੀਆਂ ਦਾ ਪਿੰਜਰ ਬਣ ਗਿਆ, ਹੱਡੀਆਂ ਦਾ। ਬਾਈ ਤੁਸੀਂ ਇੱਥੇ ਹੀ ਰਹਿੰਦੇ ਹੋ? ਆਟੋ ਚਲਾਉਂਦੇ ਬਾਈ, ਦੇਖਦੇ ਕਿੰਨੇ ਕੁ ਦਿਨਾਂ ਤੋਂ ਇਹਨੂੰ ਇੱਥੇ ਬਾਈ? ਸਤਿ ਸ੍ਰੀ ਅਕਾਲ ਬਾਈ, ਕਿੰਨੇ ਕੁ ਦਿਨਾਂ ਤੋਂ ਇੱਥੇ ਪਿਆ ਬਾਈ?
ਕਾਫੀ ਦਿਨਾਂ ਦੀ ਪਿਆ ਹੋਇਆ ਜੀ।
ਐਂ ਪਿਆ ਬਾਈ?
ਹਾਂਜੀ।
ਇਹਨੂੰ ਰੋਟੀ ਪਾਣੀ ਕੋਈ ਦੇ ਜਾਂਦਾ?
ਨਹੀਂ, ਰੋਟੀ ਪਾਣੀ ਜਿਵੇਂ ਕੋਈ ਹੋਰ ਕੋਈ ਆ ਗਿਆ ਰਾਹਗੀਰ, ਉਹ ਚਾਹ ਬਿਸਕੁਟ ਇੱਥੋਂ ਲੈ ਤੇ ਬਸ ਦੇ ਕੇ ਚਲੇ ਜਾਂਦੇ ਜੀ।
ਦੇ ਕੇ ਚਲੇ ਜਾਂਦਾ। ਇਹ ਪਹਿਲਾਂ ਦੇਖਿਆ ਕੰਮ ਕੁਮ ਕਰਦਾ ਇੱਥੇ, ਕਬਾੜ ਕਬੂੜ ਦਾ ਕੰਮ ਕਰਦਾ ਸੀ?
ਨਹੀਂ, ਇੰਨਾ ਨਹੀਂ ਪਤਾ ਜੀ।
ਕਦੇ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ?
ਨਹੀਂ, ਪਹਿਲਾਂ ਨਹੀਂ ਦੇਖਿਆ। ਇਹ ਪਹਿਲਾਂ ਉਹ ਚਾਹ ਵਾਲੇ ਦੇ ਕੋਲ ਬੈਠੇ ਸੀ।
ਤੁਹਾਡੀ ਦੁਕਾਨ ਹੈ ਨਾਲ ਦੀ।
ਅੱਛਾ ਜੀ। ਬਾਈ ਕਿੱਥੋਂ ਕੋਈ ਛੱਡ ਕੇ ਗਿਆ ਇਹਨੂੰ ਜਾਂ ਕਿਵੇਂ?
ਹਾਂ, ਕੋਈ ਨਹੀਂ ਪਤਾ ਜੀ, ਪਹਿਲਾਂ ਕਦੀ ਉੱਧਰ ਹੋ ਜਾਂਦੇ ਸੀ ਤੇ ਹਾਂ, ਤੇ ਕਦੀ ਉੱਧਰ ਚੱਲ ਕੇ ਚੱਕ ਕੇ ਕਰ ਦੇਣਾ, ਕੋਈ ਆ ਗਿਆ ਰੋਟੀ ਪਾਤੀ।
ਮਾਸਕ ਦਿਓ। ਹਾਂਜੀ।
ਕਈ ਵਾਰ ਤਾਂ ਅਸੀਂ ਵੀ ਰੋਟੀ ਚਾਹ ਵਗੈਰਾ ਦਈ ਦੀ ਸੀ, ਕਿਉਂਕਿ ਨਾਲ ਦੀ ਦੁਕਾਨ ਸਾਡੀ ਹੈ ਤੇ ਇਹਨੂੰ ਦਈਦਾ ਸੀ ਸਮਾਨ।
ਉਹ ਇਹਦਾ ਨਾਮ ਕੀ ਹੈ ਜੀ ਬਾਈ?
ਇਹਨਾਂ ਦਾ ਕੋਈ ਪਤਾ ਨਹੀਂ
ਨਹੀਂ ਕੋਈ ਜਦੋਂ ਪਹਿਲਾਂ ਮਾੜਾ ਮੋਟਾ ਬੋਲਦਾ ਸੀ, ਦੱਸਦਾ ਹੋਊ।
ਨਾ ਸਾਡੇ ਨਾਲ ਕੋਈ। ਇਹਨੇ ਜਦੋਂ ਪਾਣੀ ਮੰਗਣਾ, ਪਾਣੀ ਦੇ ਦੇਣਾ, ਇਸ਼ਾਰਾ ਕਰਨਾ ਪਾਣੀ ਦੇ ਦਿਓ, ਚਾਹ ਦੇ ਦਿਓ, ਤੇ ਉਹ ਮਤਲਬ ਉਹਦਾ ਬੋਲਦਾ, ਲੱਤ ਕਰਕੇ ਇਹਦੇ ਕੋਲ ਤੁਰਨ ਨਹੀਂ ਹੁੰਦਾ, ਰੇੜ ਰੇੜ ਕੇ ਰੇੜ ਰੇੜ ਕੇ ਅੱਗੇ ਪਿੱਛੇ ਜਾਣਾ ਇਹਨਾਂ ਨੇ।
ਹੂੰ ਹੂੰ ਉਹ ਦੇਖੋ, ਉਧਰ ਦੇਖੋ ਪੁੱਤ, ਦੇਖੋ ਜੀ ਇਨਸਾਨ ਇੱਕ ਕੀ ਕਰ ਰਿਹਾ, ਦੇਖੋ ਕਿਵੇਂ ਤੜਫ ਰਿਹਾ ਬਾਪੂ, ਕਿਵੇਂ ਤੜਫ ਰਿਹਾ ਵਾ। ਜਾਨ ਵੀ ਨਹੀਂ ਨਿਕਲਦੀ ਭਾਈ, ਮੂੰਹੋਂ ਮੰਗੀ ਮੌਤ ਵੀ ਨਹੀਂ ਮਿਲਦੀ ਭਾਈ, ਜਾਨ ਵੀ ਨਹੀਂ ਨਿਕਲ ਰਹੀ ਵਿਚਾਰੇ ਦੀ। ਬਾਪੂ ਉੱਠ ਕੇ ਬੈਠ, ਰਿਤ ਕੱਤ ਪਵਾ, ਬਿਠਾ ਥੋੜਾ ਜਿਹਾ। ਬਾਪੂ, ਇਹ ਬਾਪੂ ਜੀ, ਬਾਪੂ ਜੀ ਕੀ ਨਾਮ ਆ ਤੁਹਾਡਾ? ਆ ਲੈ ਪਾਣੀ ਪੀ ਲਾ, ਪਾਣੀ ਪੀ ਲਾ ਬਾਪੂ, ਪਾਣੀ ਪੀ ਲਾ। ਹੋਰ ਪੀ ਲਾ, ਹੋਰ ਪੀ ਲਾ, ਥੋੜਾ ਜਿਹਾ ਹੋਰ ਪੀ ਲਾ। ਉਹ ਸਿਰ ਤੇ ਬੰਨਣ ਦੁਪੱਟਾ ਲਿਆ ਚੱਕ ਕੇ, ਉਹ 'ਚ ਕੱਢ ਕੇ ਗੱਡੀ ਸ਼ਾਲ ਜੇ ਨਹੀਂ ਪਏ ਜਿਹੜੇ। ਲੈ ਹੋਰ ਪੀ ਲੈ, ਘੁੱਟ ਕੇ ਪੀ ਲਾ, ਪੀ ਲਾ, ਘੁੱਟ ਕੇ ਪੀ ਲਾ। ਬਾਪੂ ਨਾਮ ਕੀ ਹੈ ਤੇਰਾ? ਨਹੀਂ ਨਾਮ ਤਾਂ ਦੱਸ ਦੇ ਬਾਪੂ। ਬਿਠਾ ਚੱਜ ਨਾਲ ਬਿਠਾ। ਹੈ ਕੀ ਨਾਮ? ਕੀ ਕਹਿੰਦਾ ਹੈ? ਕੀ ਕਹਿੰਦਾ? ਕੀ ਕਹਿੰਦਾ ਬਾਪੂ? ਮਰ ਚੱਲਿਆ ਤੂੰ? ਪੰਜਾਬੀ ਬੋਲਦਾ ਨਾ। ਲੈ ਬਾਪੂ ਸਿਰ ਤੇ ਦੁਪੱਟਾ ਬੰਨ ਲਾ। ਉਹ ਮੇਰਾ ਬਾਪੂ ਕਾਇਮ ਹੋ ਜਾ ਬਾਪੂ, ਤਕੜਾ ਹੋ ਜਾ ਤਕੜਾ, ਤੈਨੂੰ ਲੈਣ ਆਏ ਅਸੀਂ ਤੇਰੇ ਪੁੱਤ। ਓ ਬਾਪੂ, ਉਹ ਖੜਾ ਹੋ, ਖੜਾ ਹੋ ਉੱਠ ਕੇ। ਹੈ ਇੱਥੇ ਬੈਠ, ਉੱਠ ਕੇ ਇੱਥੇ ਬਿਠਾਓ ਚੱਕਾ।
ਬਾਪੂ ਇੱਥੇ ਬੈਠ, ਉੱਠ ਕੇ ਬਹਿ ਜਾ ਇੱਥੇ, ਬਿਠਾ ਦੇ, ਬਿਠਾ ਦੇ। ਹਾਂ ਦੱਸ ਕੀ ਗੱਲ ਆ? ਇੱਧਰ ਦੇਖ, ਉੱਪਰ ਉੱਪਰ ਦੇਖ। ਹਾਂ ਦੱਸ ਕੀ ਨਾਂ ਤੇਰਾ? ਤੇਰਾ ਨਾਂ ਕੀ ਆ?
ਬਸ ਬਹਿ ਜਾ
ਹੈ? ਹਾਂ ਬਹਿ ਜਾ, ਬਹਿ ਜਾ। ਤੇਰਾ ਨਾਂ ਕੀ ਆ?
ਉਹ ਥੱਲੇ
ਤੇਰਾ ਨਾਂ ਕੀ ਆ?
ਉਹ
ਤੇਰਾ ਨਾਂ ਕੀ ਆ?
ਹਾਂ ਜੋ ਜ਼ਿਕਰ ਥੱਲੇ।
ਹੈ? ਕੀ ਪਿੰਡ ਦਾ ਕੀ ਨਾਂ ਪਿੰਡ ਦਾ? ਬਾਪੂ ਤੇਰਾ ਨਾਂ ਕੀ ਆ?
ਮੈਂ ਕਿਹਾ ਸਾਲ ਮੇਰਾ ਹੱਥ ਦਾ
ਹੈ? ਪਹਿਲਾਂ ਨਾਂ ਦੱਸ, ਤੇਰਾ ਨਾਮ ਕੀ ਆ ਬਾਪੂ?
ਓਏ
ਤੇਰਾ ਨਾਂ ਕੀ ਆ?
ਮੇਰਾ ਸਾਹ ਦੀ ਗੱਲ ਕੀਤੀ।
ਨਹੀਂ ਗਲ ਨਹੀਂ ਘੁੱਟਦਾ ਤੇਰਾ ਕੋਈ ਵੀ। ਤੇਰਾ ਨਾਂ ਕੀ ਆ? ਤੇਰਾ ਨਾਮ ਕੀ ਆ ਬਾਪੂ? ਤੇਰਾ ਨਾਂ ਕੀ ਆ? ਹੈ?
ਮੈਂ ਕਿਹਾ ਜੀ
ਤੇਰਾ ਨਾਂ ਕੀ ਆ?
ਅੱਛਾ ਜੀ
ਹਾਂ ਛੱਡਦਾ, ਤੇਰਾ ਨਾਮ ਕੀ ਆ?
ਆਏ
ਨਾਮ ਤਾਂ ਦੱਸ ਦੇ।
ਮੈਂ ਉਹ ਮੇਰੇ ਸਾਡੇ
ਓ ਬਾਪੂ ਆ ਦੇਖਿਓ ਜੀ, ਚਿਹਰਾ ਪੰਜਾਬੀ ਬੋਲਦਾ। ਬਾਪੂ, ਬਾਪੂ ਤੇਰਾ ਨਾਂ ਕੀ ਆ?
ਮੈਂ।
ਹੈ?
ਕੱਲੀ ਪੈਣੇ।
ਤੇਰਾ ਨਾਂ ਕੀ ਆ ਬਾਪੂ? ਕਿਸੇ ਦਾ ਤਾਂ ਪਿਓ, ਕਿਸੇ ਦਾ ਤਾਂ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਮਾਮਾ, ਕੁਛ ਤਾਂ ਲੱਗਦਾ ਹੀ ਹੋਊ ਯਾਰ। ਬਾਈ ਬਾਈ 14-15 ਦਿਨ ਹੋ ਗਏ, ਇਨਸਾਨੀਅਤ ਸ਼ਰਮਸਾਰ ਹੋ ਰਹੀ ਆ। ਆਲੇ ਦੁਆਲੇ ਖਾਣ ਵਾਲਾ ਸਮਾਨ ਪਿਆ, ਦਾਨੀ ਆਪਦਾ ਕੰਮ ਕਰੀ ਜਾਂਦਾ, ਕੋਈ ਰੋਟੀ ਦੇ ਗਿਆ, ਕੋਈ ਚਾਹ ਦੇ ਗਿਆ, ਕੋਈ ਕੰਬਲ ਦੇ ਗਿਆ। ਜਿਹੜੀ ਇਹਨੂੰ ਜ਼ਰੂਰਤ ਆ ਉਹ ਕੌਣ ਦੇਊ? ਇਹਨੂੰ ਜ਼ਰੂਰਤ ਆ ਇਲਾਜ ਦੀ, ਇਹਨੂੰ ਜ਼ਰੂਰਤ ਆ ਹਸਪੀਟਲ ਦੀ, ਇਹਨੂੰ ਜ਼ਰੂਰਤ ਆ ਆਪਣਿਆਂ ਦੀ। ਉਹ ਕਿੱਥੋਂ ਆਉਣਗੇ? ਸਾਡਾ ਸਿਸਟਮ ਕਿੰਨਾ ਮਾੜਾ। ਇਹ ਬੰਦਾ ਮਰਿਆ ਪਿਆ ਹੁੰਦਾ ਇੱਥੇ, ਇਹਨੂੰ ਆ ਕੇ ਲੈ ਜਾਣਾ ਸੀ ਗੱਡੀ ਨੇ। ਜਿਉਂਦੇ ਨੂੰ ਇਹਨੂੰ ਕੋਈ ਨਹੀਂ ਲੈ ਕੇ ਜਾਊਗਾ। ਬਾਈ ਜੀ ਤੁਸੀਂ ਕਿਤੇ 108 ਤੇ ਜਾਂ ਕਿਸੇ ਤੇ ਕਾਲ ਕੀਤੀ ਨਹੀਂ ਕਿਸੇ ਨੇ ਵੀ?
ਸਾਰੇ ਪਾਸੇ ਕੀਤੀ ਹੈ ਜੀ, ਫਿਰ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਚਲੋ ਤੁਹਾਡੀ ਸੇਵਾ ਅਸੀਂ ਦੇਖਦੇ ਹਾਂ ਬਹੁਤ ਵੱਡੇ ਲੈਵਲ ਤੇ।
ਨਹੀਂ ਬਾਈ, 108 ਵਾਲੇ ਆਏ ਨਹੀਂ ਫਿਰ?
ਕੋਈ ਵੀ ਨਹੀਂ ਆਇਆ ਜੀ ਇੱਥੇ।
ਦੇਖੋ ਹੁਣ ਜੇ ਬਾਈ ਤੁਸੀਂ ਸੱਚ ਦੱਸੋ, ਤੁਸੀਂ ਇੱਥੇ ਰਹਿੰਦੇ ਹੋ ਨਾ, ਬੰਦੇ ਅੱਗੇ ਵੀ ਇੱਥੇ ਮਰਦੇ ਰਹਿੰਦੇ ਚੌਂਕ 'ਚ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਹੁਣ ਜੇ ਇਹ ਬਾਪੂ ਮਰ ਜਾਂਦਾ ਤਾਂ ਇਹਨਾਂ ਤੁਸੀਂ ਕੋਈ ਕਾਲ ਕਰਦਾ ਵੀ ਬੰਦਾ ਮਰਿਆ ਪਿਆ, ਡੈੱਡ ਬੋਡੀ ਲੈਣ ਤਾਂ ਆ ਜਾਣਾ ਸੀ ਨਾ।
ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਡੈੱਡ ਬੋਡੀ ਤਾਂ ਨਹੀਂ ਇੱਥੇ 2 ਦਿਨ ਪਈ ਰਹਿੰਦੀ ਕਦੇ। ਦੇਖਿਆ ਤੁਸੀਂ ਵੀ 2 ਦਿਨ ਹੋ ਗਏ ਬੰਦਾ ਮਰਿਆ ਪਿਆ?
ਨਹੀਂ ਨਹੀਂ ਨਹੀਂ, ਬਿਲਕੁਲ।
ਮਰੇ ਪਏ ਨੂੰ ਘੰਟਾ ਵੀ ਨਹੀਂ ਛੱਡਦੇ। ਜਿਉਂਦਾ ਮਹਿੰਗਾ ਪੈਂਦਾ, ਜਿਉਂਦਾ ਬੰਦਾ ਮਹਿੰਗਾ ਪੈਂਦਾ, ਉਹਨੂੰ ਕੋਈ ਨਹੀਂ ਲਿਜਾਂਦਾ। ਸਾਡੀ ਸਰਕਾਰ ਕੋਲੇ, ਸਾਡੇ ਸਿਸਟਮ ਕੋਲੇ ਜਿਉਂਦੇ ਬੰਦੇ ਨੂੰ ਸਾਂਭਣ ਦੀ ਕੋਈ ਜਗ੍ਹਾ ਨਹੀਂ, ਮਰੇ ਹੋਏ ਨੂੰ ਇੱਕ ਘੰਟੇ ਤੋਂ ਪਹਿਲਾਂ ਆ ਕੇ ਲੈ ਜਾਂਦੀ ਹੈ ਗੱਡੀ। ਹੁਣੇ ਹੀ ਇਹਦੇ ਪ੍ਰਾਣ ਤਿਆਗ ਦਿੰਨੇ ਆ। ਜੇ ਬਾਪੂ ਹੁਣ ਇੱਥੇ ਮਰ ਜਾਵੇ ਨਾ, ਤਾਂ ਇਹਨੂੰ ਹੁਣੇ ਹੀ ਗੱਡੀ ਫੋਨ ਕਰਾਂਗੇ ਵੀ ਬੰਦਾ ਮਰਿਆ ਪਿਆ ਤੁਹਾਡੇ ਸਾਹਮਣੇ, ਜਿਹੜਾ ਤੇ ਤਜਰਬਾ ਕਰਨਾ ਹੋਵੇ। ਹੁਣ ਫੋਨ ਕਰਦੇ ਨੇ, ਬੰਦੇ ਦੀ ਡੈੱਡ ਬੋਡੀ ਪਈ ਆ, ਟੂੰ ਟੂੰ ਕਰਦੀ ਗੱਡੀ ਇੱਥੋਂ ਕੀ ਨਿਕਲੇ ਹੋਣੀ ਆ ਕਿਤੋਂ। ਤੇ ਪਰ ਜੇ ਆਪਾਂ ਇਹਨੂੰ ਫੋਨ ਕਰਕੇ ਕਹਿ ਦਈਏ ਵੀ ਇੱਕ ਬੰਦਾ ਬਿਮਾਰ ਪਿਆ ਜੀ, ਕੋਈ ਨਹੀਂ ਆਉਂਦਾ। ਆਉਂਦੇ ਵੀ ਆ, ਆ ਕੇ ਦੇਖ ਕੇ ਚਲੇ ਜਾਂਦੇ ਨੇ। ਜਿਹੜੇ ਸਾਡੇ ਡਰਾਈਵਰ ਭਰਾ ਨੇ 108 ਦੇ ਵਿੱਚ ਜੌਬ ਕਰਦੇ ਨੇ, ਉਹ ਕਹਿੰਦੇ ਵੀਰੇ ਸਾਨੂੰ ਹੁਕਮ ਹੀ ਨਹੀਂ, ਅਸੀਂ ਲੈ ਕੇ ਕਿੱਥੇ ਜਾਈਏ। ਜੇ ਲੈ ਵੀ ਗਏ, ਸਰਕਾਰੀ ਹਸਪਤਾਲ ਦਾਖਲ ਵੀ ਕਰਤਾ, ਤਾਂ ਰਾਤ ਬਰਾਤੇ ਉਹ ਵੀ ਉੱਥੋਂ ਕੱਢ ਦਿੰਦੇ ਨੇ, ਉਹਨਾਂ ਕੋਲੇ ਪ੍ਰਬੰਧ ਨਹੀਂ ਹੈਗੇ। ਉੱਥੇ ਵੀ ਇੱਕ ਪ੍ਰਾਈਵੇਟ NGO ਆ, ਉਹ ਸੇਵਾ ਕਰਦੀ ਆ ਅਨਨੋਨ ਵਾਰਡ ਦੇ ਵਿੱਚ। ਮਤਲਬ ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਜਿਹਨੂੰ ਅਸੀਂ ਚੁਣਦੇ ਆ, ਹੁਣ ਦੁਬਾਰਾ ਫੇਰ ਇਲੈਕਸ਼ਨਾਂ ਆ ਰਹੀਆਂ ਮੂਹਰੇ, ਹੁਣ ਫੇਰ ਇਹਨਾਂ ਨੇ ਪੂਰਾ ਧੂਤਕੜਾ ਪਾਉਣਾ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ, ਮੈਂ ਸਭ ਤੋਂ ਵਧੀਆ, ਮੈਂ ਸਭ ਤੋਂ ਵਧੀਆ। ਭਰਾਵੋ, ਆ ਬੰਦਾ ਪਿਆ, 15 ਦਿਨ ਹੋ ਗਏ, ਇਹ ਇਨਸਾਨ ਨਹੀਂ? ਇਹਦੀ ਵੋਟ ਨਹੀਂ? ਇਹਦੇ ਲਈ ਆ ਦੇਸ਼ ਇਹਦਾ ਨਹੀਂ? ਇਹਦੇ ਲਈ ਕੁਝ ਨਹੀਂ ਹੈਗਾ? ਮਾੜੀ ਮੋਟੀ ਸ਼ਰਮ ਕਰੋ ਯਾਰ ਭਾਈ। 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਅੱਜ ਵੀ ਜੇ ਇਨਸਾਨ ਦੀ ਆਹ ਦੁਰਦਸ਼ਾ ਹੋ ਰਹੀ ਆ, ਤਾਂ ਅਸੀਂ ਆਪਣੇ ਦੇਸ਼ ਦੇ ਵਿੱਚ ਆਪਣੇ ਆਪ ਨੂੰ ਆਜ਼ਾਦ ਨਹੀਂ ਕਹਿ ਸਕਦੇ। ਕਾਹਦੀ ਆਜ਼ਾਦੀ ਆ? ਗੋਰੇ ਅੰਗਰੇਜ਼ ਚਲੇ ਗਏ, ਕਾਲੇ ਆ ਗਏ। ਇਸ ਤੋਂ ਬੈਟਰ ਸੀ ਉਹ, ਇਸ ਤੋਂ ਵਧੀਆ ਕੰਮ ਕਰ ਰਹੇ ਸੀ ਉਹ ਵੀ। ਰੇਲਵੇ ਲਾਈਨਾਂ, ਪੁਲ, ਸੜਕਾਂ ਤਾਂ ਉਹ ਵੀ ਬਣਾ ਰਹੇ ਸੀ, ਮੈਟਰੋ ਗੱਡੀਆਂ ਤਾਂ ਉਹਨਾਂ ਨੇ ਵੀ ਦੇ ਦੇਣੀਆਂ ਸੀ ਸਾਨੂੰ ਹੁਣ ਨੂੰ। ਇਸ ਤੋਂ ਵਧੀਆ ਸਿਸਟਮ ਦੇਣਾ ਸੀ ਉਹਨਾਂ ਨੇ ਜੇ ਉਹ ਨਾ ਜਾਂਦੇ। ਆ ਸਾਡੇ ਵਾਲੇ ਤਾਂ ਰੱਜਦੇ ਹੀ ਨਹੀਂ, ਇੱਕ ਆਉਂਦਾ ਪਹਿਲਾਂ ਉਹ ਲੁੱਟਦਾ, ਫਿਰ ਦੂਜਾ ਲੁੱਟਦਾ, ਫਿਰ ਤੀਜਾ ਲੁੱਟਦਾ, ਲੁੱਟੀ ਤੁਰੇ ਜਾਂਦੇ ਸਾਨੂੰ। ਆਮ ਬੰਦਾ ਪਿਆ ਵਾ, ਪਤਾ ਨਹੀਂ ਕਿਹੜੇ ਪਿੰਡ ਦਾ, ਕਿਹੜੇ ਗਰਾਂ ਦਾ, ਵਿਚਾਰਾ ਆਪਦੀ ਮੌਤ ਦਾ ਇੰਤਜ਼ਾਰ ਕਰ ਰਿਹਾ ਪਿਆ, ਤੇ ਜਦੋਂ ਹੀ ਮਰ ਜੂ, ਜਦੋਂ ਹੀ ਸਰਕਾਰ ਆ ਕੇ ਲੈ ਜੂ। ਜਿਉਂਦੇ ਨੂੰ ਨਾ ਇਹਨੂੰ ਕੋਈ ਸਰਕਾਰ, ਨਾ ਇਹਨੂੰ ਕੋਈ ਸਿਸਟਮ, ਕੋਈ ਨਹੀਂ ਹੱਥ ਲਾਉਂਦਾ। ਸ਼ਰਮ ਕਰੋ ਬਾਈ, ਮਾੜੀ ਮੋਟੀ ਸ਼ਰਮ ਕਰੋ ਯਾਰ। ਆ ਵੀਡੀਓ ਨੂੰ ਸ਼ੇਅਰ ਕਰੋ। ਬਾਪੂ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ, ਉੱਥੇ ਜਾ ਕੇ ਇਸ਼ਨਾਨ ਪਾਣੀ ਕਰਾ ਕੇ ਬਾਪੂ ਦਾ ਇਲਾਜ ਵਗੈਰਾ ਸ਼ੁਰੂ ਕਰਾਵਾਂਗੇ। ਬਾਪੂ, ਓਏ ਬਾਪੂ, ਓਏ ਉੱਠ ਯਾਰ, ਓ ਚੱਲੀਏ ਬਾਪੂ, ਓ ਬਾਪੂ ਉੱਠ ਯਾਰ। ਤੇਰਾ ਨਾਂ ਕੀ ਹੈ ਦੱਸ, ਤੇਰਾ ਨਾਮ ਕੀ ਹੈ ਬਾਪੂ? ਹੈ ਕੀ ਨਾਮ ਆ?
ਓ ਬਾਪੂ, ਤੇਰਾ ਨਾਮ ਕੀ ਆ ਦੱਸ?
ਉਹ ਉੱਠ ਬਾ ਉੱਠ ਉੱਠ ਬਾ
ਹੈ ਬਾਪੂ, ਨਾਮ ਦੱਸ ਕੀ ਆ? ਹੈ ਕੀ? ਪਹਿਲਾਂ ਨਾਮ ਦੱਸ ਫੇਰ ਬਿਠਾਉ। ਕੀ ਨਾਂ ਤੇਰਾ ਦੱਸ? ਹੈ ਬਾਪੂ?
ਬਾਹਰ ਬਾਹਰ
ਹੋ, ਨਾਮ ਦੱਸ ਕੀ ਆ ਪਹਿਲਾਂ? ਪਹਿਲਾਂ ਨਾਮ ਦੱਸ ਕੀ ਹੈ ਤੇਰਾ ਬਾਪੂ? ਨਾਮ ਤਾਂ ਦੱਸ ਦੇ। ਓ ਬਾਪੂ, ਬਾਪੂ ਨਾਮ ਦੱਸ ਦੇ ਕੀ ਆ?
ਆਏ
ਨਾਂ ਕੀ ਆ? ਹੈ ਕੀ?
ਸੂਜੀ ਬਚਾ
ਹਾਂ, ਨਾਂ ਦੱਸ ਪਹਿਲਾਂ ਕੀ ਆ? ਪਹਿਲਾਂ ਨਾਂ ਦੱਸ ਕੀ ਆ? ਨਾਂ ਦੱਸ, ਨਾਮ ਕੀ ਹੈ ਤੇਰਾ? ਪਿੰਡ ਕਿਹੜਾ ਤੇਰਾ? ਹੈ ਪਿੰਡ ਕਿਹੜਾ ਓ ਬਾਪੂ? ਹੈ ਪਿੰਡ ਕਿਹੜਾ ਹੈ?
ਮੈਂ
ਚੱਕੋ ਇੱਥੋਂ ਹੱਥ ਪਾ, ਇੱਥੋਂ ਪਾ ਕੇ ਚੱਕੋ ਸਾਈਡਾਂ ਤੋਂ। ਇੱਧਰ ਆ, ਇੱਧਰ ਜਿਵੇਂ ਮਰੀਜ਼ ਚੱਕੀ ਦਾ ਉਵੇਂ ਚੱਕੋ। ਹਾਂ, ਚਲੋ ਅਸੀਂ ਆਪਣੇ ਵੱਲੋਂ ਜੋ ਕਰ ਸਕਦੇ ਆ ਕੋਸ਼ਿਸ਼। ਡਾਲਾ ਖੋਲ ਭੱਜ ਕੇ ਡਾਲਾ। ਕੋਸ਼ਿਸ਼ ਕਰਾਂਗੇ ਜੀ ਵੀ ਬਾਪੂ ਆਪਣੇ ਘਰ ਪਰਿਵਾਰ ਚ। ਇੱਕ ਮਿੰਟ ਇੱਥੇ ਬਿਠਾ ਲਾ, 2 ਮਿੰਟ ਮਾੜਾ ਜਿਹਾ ਪੁੱਛ ਲਈ। ਹੁਣ ਬਾਪੂ ਦੱਸ ਦੇ ਮੈਨੂੰ ਤੇਰਾ ਨਾਂ ਕੀ ਆ?
ਮੈਂ ਉਹ ਮੇਰੀ ਬੈਠ
ਨਾਂ ਦੱਸ ਦੇ ਕੀ ਆ? ਹਾਂ ਬੈਠਾ ਹੀ ਆ ਤੂੰ, ਤੇਰਾ ਨਾਂ ਕੀ ਆ ਦੱਸ ਦੇ।
ਮੈਂ ਕਿਹਾ ਜੀ
ਨਾਮ ਤਾਂ ਦੱਸ ਦੇ ਕੀ ਆ ਨਾਮ। ਬਾਪੂ ਕੀ ਨਾਮ ਆ ਦੱਸ ਦੇ। ਬਾਪੂ ਨਾਮ ਦੱਸ ਦੇ ਕੀ ਆ?
ਇਹ ਬਸ
ਕੀ ਨਾਂ ਤੇਰਾ ਬਾਪੂ? ਤੇਰਾ ਨਾਂ ਕੀ ਆ? ਓ ਬਾਪੂ, ਬਾਪੂ ਨਾਮ ਕੀ ਆ ਤੇਰਾ?
ਆਏ ਆਏ ਆਏ
ਓ ਬਾਪੂ ਨਾਮ ਕੀ ਆ? ਬਾਪੂ, ਬਾਪੂ ਨਾਮ ਕੀ ਆ? ਬਾਪੂ ਜੀ
ਮੇਰਾ ਕਾਜ ਹੈ ਮੇਰਾ
ਨਾਮ ਕੀ ਆ? ਬਾਪੂ ਨਾਮ ਕੀ ਆ? ਓ ਬਾਪੂ, ਓ ਨਾਮ ਤਾਂ ਦੱਸ ਦੇ ਕੀ ਆ ਬਾਪੂ?
ਓਏ ਓਏ
ਓ ਨਾਮ ਕੀ ਆ? ਨਾਮ ਦੱਸ ਦੇ ਬਾਪੂ, ਨਾਂ ਦੱਸ ਦੇ ਕੀ ਨਾਮ ਆ ਬਾਪੂ? ਕੀ ਨਾਮ ਆ ਤੁਹਾਡਾ? ਨਾਮ ਕੀ ਹੈ ਬਾਪੂ? ਬਾਪੂ, ਓ ਬਾਪੂ ਕੀ ਨਾਮ ਆ ਦੱਸ, ਦੱਸ ਦੇ ਯਾਰ ਬਾਪੂ, ਅਸੀਂ ਤੇਰੇ ਪੁੱਤ ਨਹੀਂ ਗੇ। ਇੱਧਰ ਦੇਖ ਮੇਰੇ ਵੱਲ, ਇੱਧਰ ਮੇਰੇ ਵੱਲ ਝਾਕੀ, ਇੱਧਰ ਮੇਰੇ ਵੱਲ। ਬਾਪੂ ਕੀ ਨਾਮ ਆ ਤੇਰਾ? ਬਾਪੂ ਨਾਮ ਦੱਸ ਦੇ ਕੀ ਆ? ਜੇਬਾਂ 'ਚ ਕੁਛ ਹੈਗਾ ਆਧਾਰ ਕਾਰਡ ਵਗੈਰਾ? ਆ ਜੇਬ 'ਚ ਦੇਖ ਕੀ ਆ, ਕੁਛ ਹੈਗਾ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਦੇਖੋ ਬਾਪੂ ਦੇ ਕੋਲੇ ਪੈਸੇ ਹੀ ਪੈਸੇ ਆ। ਆ ਚੱਕਿਓ ਪੈਸੇ ਥੱਲਿਓ, ਹੱਥ ਫੜਿਓ।
ਤੇ ਲੇਟਦੇ ਕੋਈ ਨਾ ਕੋਈ ਆਣ ਕੇ ਨਾ ਖੜ ਜਾਂਦਾ ਸੀ।
ਹੋਰ ਬਾਈ ਜੀ, ਠੀਕ ਠਾਕ ਹੋ?
ਬਹੁਤ ਵਧੀਆ ਵੀਡੀਓ। ਬਾਪੂ, ਆ ਪੈਸੇ ਤੇਰੇ ਆ, ਮੈਂ ਲੈ ਲਾਂ? ਚੰਗਾ ਫਿਰ ਮੈਂ ਚੱਲਿਆ ਬਾਪੂ। ਬਾਪੂ ਨੂੰ ਉੱਥੇ ਹੀ ਪਾ ਦਿਓ ਯਾਰ, ਆਪਾਂ ਪੈਸੇ ਕੱਢ ਲੈਨੇ ਬਾਪੂ ਦੇ। ਫਿਰ ਨਾਮ ਦੱਸ ਦੇ ਕੀ ਹੈ, ਚੱਲ ਨਾਮ ਦੱਸ ਦੇ ਕੀ ਹੈ ਤੇਰਾ, ਚੱਲ ਫਿਰ ਤੈਨੂੰ ਪੈਸੇ ਦੇ ਦੂੰਗਾ ਸਾਰੇ ਹੀ। ਆਪਦਾ ਨਾਮ ਦੱਸ ਦੇ ਕੀ ਆ ਤੇਰਾ, ਨਾਂ ਕੀ ਹੈ ਬਾਪੂ? ਹੈ ਬਾਪੂ, ਤੇਰਾ ਨਾਂ ਕੀ ਆ? ਲੈ ਬਾਪੂ ਦੇ ਸਾਰੇ ਪੈਸੇ ਲੁੱਟ ਲਓ ਬਈ। ਅਸੀਂ ਬਾਪੂ ਲੁੱਟ ਲਈਏ ਫਿਰ? ਹੈ ਬਾਪੂ, ਪੈਸੇ ਲੁੱਟ ਲਈਏ ਤੇਰੇ? ਓ ਬਾਪੂ, ਬਾਪੂ ਜੀ, ਪੈਸੇ ਲੁੱਟ ਲਈਏ ਤੇਰੇ ਸਾਰੇ? ਲੈ ਵੀ ਅਸੀਂ ਲੁੱਟਣ ਵਾਲੇ ਆ ਬਾਪੂ, ਲੁੱਟ ਲਏ ਪੈਸੇ ਤੇਰੇ ਸਾਰੇ ਅਸੀਂ। ਹੁਣ ਕੀ ਕਰੇਗਾ? ਪਾ ਲਓ, ਪਿੱਛੇ ਕਰਕੇ ਪਾ ਲਓ। ਦੇਖੋ ਜੀ, ਅੱਜ ਦੇ ਇਨਸਾਨ ਕਿਸ ਕਦਰ ਸੜਕਾਂ ਤੇ ਰੋਲ ਰਹੇ ਨੇ ਤੇ ਆ ਕਲਹਿਣੀ ਮਾਇਆ ਉਹਨਾਂ ਦੇ ਕੀ ਕੰਮ ਆ ਰਹੀ ਆ। ਆ ਸਾਡਾ ਅੱਜ ਦਾ ਸਮਾਜ ਇੱਕ ਦੂਸਰੇ ਲਈ ਖੋਲ ਖੋਲ ਦੇ ਕੀ ਕਰ ਰਿਹਾ। ਇੱਕ ਇਨਸਾਨ ਦੂਜੇ ਇਨਸਾਨ ਦੇ ਪ੍ਰਤੀ ਕਿੰਨਾ ਕੁ ਸੰਵੇਦਨਸ਼ੀਲ ਆ, ਕਿੰਨਾ ਕੁ ਇੱਕ ਦੂਜਾ ਇੱਕ ਦੂਜੇ ਦੇ ਨਾਲ ਖੜਨ ਦਾ ਯਤਨ ਕਰਦਾ, ਕਿਹੜਾ ਇਹ ਕਲਯੁਗ ਦਾ ਪਹਿਰ ਚੱਲਦਾ ਵੀ ਇਨਸਾਨ ਦੀ ਵੈਲਿਊ ਖਤਮ ਹੁੰਦੀ ਜਾਂਦੀ ਆ। ਆ ਕਾਗਜ਼ ਆ ਜਿਹੜੇ, ਇਹਨਾਂ ਦੇ ਪਿੱਛੇ ਅੱਜ ਦਾ ਇਨਸਾਨ ਭੱਜ ਰਿਹਾ, ਦੌੜ ਰਿਹਾ, ਤੇ ਜਿਹੜਾ ਕੋਈ ਪਿੱਛੇ ਰਹਿ ਜਾਂਦਾ, ਫੜਾ ਦੇ, ਕਰਦੇ ਇਕੱਠੇ ਕਰਦੇ, ਜਿਹੜਾ ਪਿੱਛੇ ਰਹਿ ਜਾਂਦਾ ਉਹ ਲਤੜ ਦਿੱਤਾ ਜਾਂਦਾ। ਉਹ ਇਸ ਤਰ੍ਹਾਂ ਇਸ ਬਾਪੂ ਵਾਂਗ ਬਸ ਆਪਣੀ ਮੌਤ ਦਾ ਇੰਤਜ਼ਾਰ ਕਰਦਾ। ਉਹ ਜਿਉਂਦਾ ਮਰਿਆ ਇੱਕ ਬਰਾਬਰ ਆ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਸ ਤਰਜ਼ ਤੇ ਦੁਨੀਆ ਚੱਲਦੀ ਆ। ਦੁਨੀਆਦਾਰੀ ਆਪਣੀ ਦੌੜ ਤੇ ਆ, ਲੋਕ ਤੁਰੀ ਜਾਂਦੇ ਆ, ਦੇਖੀ ਜਾਂਦੇ ਆ, ਕੋਈ ਫਰਕ ਨਹੀਂ ਪੈਂਦਾ। ਜੇ ਇਹ ਬੰਦਾ ਇੱਥੇ ਪਿਆ ਮਰ ਵੀ ਜਾਵੇ ਤਾਂ ਵੀ ਕਿਸੇ ਨੂੰ ਕੋਈ ਫਰਕ ਨਹੀਂ, ਕਿਸੇ ਨੂੰ ਕੀ ਪੈਣਾ, ਆਪਣਿਆਂ ਨੂੰ ਵੀ ਨਹੀਂ ਪੈਂਦਾ। ਆ ਹੁਣ ਬਾਪੂ ਕੋਲੇ 500-700 ਰੁਪਈਆ ਹੈਗਾ ਜੇਬ ਦੇ ਵਿੱਚ, ਇਹਦੀ ਇਹ 500-700 ਰੁਪਈਆਂ ਦੀ ਜਿਹੜੀ ਲੋੜ ਸੀ ਉਹ ਨਹੀਂ ਸੀ ਚਾਹੀਦੀ ਇਹਨੂੰ। ਇਹਨੂੰ ਜੇ ਲੋੜ ਸੀ ਤਾਂ ਇੱਕ ਹਸਪੀਟਲਾਈਜ਼ ਕਰਾਉਣ ਦੀ, ਇਹਨੂੰ ਇਲਾਜ ਦੀ ਲੋੜ ਸੀ। ਇਹਨੂੰ ਜੇ ਲੋੜ ਸੀ ਤਾਂ ਬਾਪੂ ਦੀ ਕੋਈ ਬਾਹ ਫੜਦਾ। ਬਾਪੂ ਸਤਿ ਸ੍ਰੀ ਅਕਾਲ। ਬਾਪੂ ਤੇਰਾ ਨਾਂ ਕੀ ਆ? ਜਦੋਂ ਨਾਮ ਪੁੱਛਦੇ ਆ ਬਸ ਉਦੋਂ ਹੀ ਹਾਏ ਹਾਏ ਕਰਨ ਲੱਗ ਜਾਂਦਾ ਬਾਪੂ, ਨਾਮ ਨਹੀਂ ਦੱਸਣਾ ਚਾਹੁੰਦਾ ਜਾਂ ਦੱਸਦਾ ਨਹੀਂ। ਬਾਪੂ ਆ ਲੈ ਪੈਸੇ ਤੇਰੇ, ਆ ਲੈ ਲਾ, ਲੈ ਲਾ ਬਾਪੂ, ਲੈ ਲਾ, ਲੈ ਲਾ ਬਾਪੂ, ਪੈਸੇ ਫੜ ਲਾ ਆਪਦੇ। ਬਾਪੂ ਆ ਲੈ ਪੈਸੇ ਫੜ ਲਾ, ਫੜ ਲਾ ਬਾਪੂ ਪੈਸੇ ਲੈ। ਬਾਪੂ ਆ ਲੈ ਲਾ, ਆ ਲੈ ਲਾ, ਆ ਤੂੰ ਫੜ ਲਾ ਬਾਪੂ। ਬਾਪੂ ਆ ਲੈ ਫੜ, ਸਿੱਧਾ ਬੰਦਾ ਲੱਗਦਾ ਮੈਨੂੰ ਤਾਂ। ਬਾਪੂ ਆ ਲੈ ਫੜ ਲਾ, ਫੜ ਤਾਂ ਲੈ, ਉਹ ਤੇਰੇ ਹੀ ਆ, ਉਹ ਲੈ ਲਾ, ਉਹ ਤੇਰੇ ਹੀ ਆ ਪਿਓਆ, ਲੈ ਲਾ, ਲੈ ਲਾ, ਲੈ ਲਾ। ਬਾਪੂ ਆ ਲੈ ਲਾ, ਲੈ ਲਾ ਬਾਪੂ, ਆ ਲੈ ਲਾ, ਲੈ ਲਾ, ਆ ਲੈ ਲਾ, ਪੈਸੇ ਤਾਂ ਲੈ ਲਾ, ਪੈਸੇ ਤੇਰੇ ਆ, ਲੈ ਲਾ, ਲੈ ਲਾ, ਤੇਰੇ ਆ, ਲੈ ਲਾ ਬਾਪੂ, ਤੇਰੇ ਆ, ਲੈ ਲਾ, ਲੈ ਲਾ, ਤੇਰੇ ਹੀ ਆ, ਤੇਰੇ ਹੀ ਆ ਬਾਪੂ, ਫੜ ਲਾ। ਉਹਨੂੰ ਵਿਚਾਰੇ ਨੂੰ ਪੈਸਿਆਂ ਦੀ ਵੀ ਸੋਝੀ ਨਹੀਂ, ਪਰ ਲੋਕ ਦੇਈ ਜਾਂਦੇ ਆ।
ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਇਦਾਂ ਦੇ ਬੰਦਿਆਂ ਦੀ ਬਾਂਹ ਤਾਂ ਫੜਿਆ ਕਰੋ ਬਾਈ। ਜੇ ਤੁਸੀਂ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਸੋਸ਼ਲ ਮੀਡੀਆ ਤੇ ਇਹਦੀ ਵੀਡੀਓ ਹੀ ਪਾ ਦਿੰਦੇ, ਸ਼ਾਇਦ ਇਹਦੇ ਧੀਆਂ ਪੁੱਤ ਇਹਨੂੰ ਲੱਭਦੇ ਫਿਰਦੇ ਹੋਣ, ਸ਼ਾਇਦ ਇਹ ਕਿਸੇ ਤਰੀਕੇ ਘਰੋਂ ਨਿਕਲਿਆ ਆ, ਆਪਣਿਆਂ ਤੋਂ ਵਿਛੜ ਗਿਆ ਹੋਵੇ। ਤੇ ਜੇ ਤੁਸੀਂ ਇਹਦੀ ਵੀਡੀਓ ਵਗੈਰਾ ਪਾ ਦਿੰਦੇ, ਸ਼ਾਇਦ ਜਿਹੜੇ ਆ 10-12 ਦਿਨ ਬਾਪੂ ਨੇ ਇੱਥੇ ਨਰਕ ਕੱਟਿਆ ਸੜਕ ਤੇ, ਇਹ ਨਾ ਕੱਟਦਾ। ਹੁਣ ਵੀ ਬੇਨਤੀ ਹੈ, ਹੁਣ ਵੀਡੀਓ ਸ਼ੇਅਰ ਕਰ ਦਿਓ, ਬਾਪੂ ਬਾਰੇ ਕੁਝ ਪਤਾ ਲੱਗ ਸਕੇ, ਕੋਈ ਜਾਣਕਾਰੀ ਮਿਲ ਸਕੇ ਆਪਾਂ ਨੂੰ। ਤੇ ਇਦਾਂ ਦੇ ਬਹੁਤ ਸਾਰੇ ਨੇ ਜਿਹੜੇ ਬਜ਼ੁਰਗ ਸਾਡੇ ਜਾਂ ਨੌਜਵਾਨ ਵੀਰ ਸੜਕਾਂ ਤੇ ਨਰਕ ਕੱਟ ਰਹੇ ਨੇ। ਸਾਡੇ ਸਿਸਟਮ ਨੂੰ, ਸਾਡੀਆਂ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹਨਾਂ ਵਾਸਤੇ ਕੋਈ ਉਪਰਾਲਾ ਕਰੋ, ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕਰੋ ਵੀ ਇਹਨਾਂ ਇਨਸਾਨ ਨੂੰ ਇਸ ਤਰ੍ਹਾਂ ਜਾਨਵਰਾਂ ਤੋਂ ਵੀ ਬਦਤਰ ਹਾਲਾਤਾਂ ਦੇ ਵਿੱਚ ਜ਼ਿੰਦਗੀ ਬਤੀਤ ਨਾ ਕਰਨੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।